ਜਿਹੜਾ ਜਿਹੜਾ ਦੇ ਅੱਖ ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸਾਡਾ ਮੇਰੇ ਹਲਕੇ ਦੇ ਵਿੱਚ ਬਹੁਤ ਵਧੀਆ ਰਿਹਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਹਜੂਤ ਸਿੰਘ ਬੈਂਸ ਜੀ ਸਾਡੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦੇ ਆ ਸੋ ਬੜਾ ਚੰਗਾ ਜਿਹੜਾ ਪ੍ਰੋਗਰਾਮ ਹੋ ਰਿਹਾ ਤੇ ਮੇਰੇ ਤੱਕ ਹਰ ਇੱਕ ਦੇ तकरीबन ਆਪਾਂ ਕਵਰ ਅਪ ਕਰ ਲਿਆ ਹੈਗਾ ਸੋ ਇਹਦੇ ਵਿੱਚ ਸਾਡਾ ਬਹੁਤ ਸਾਰੇ ਟੀਚਰਾਂ ਨੇ ਬਹੁਤ ਸਾਰੀ ਫੈਕਲਟੀ ਨੇ ਸਾਰੇ ਲੋਕਾਂ ਨੇ ਬਹੁਤ ਸਾਥ ਦਿੱਤਾ ਪੰਜਾਂ ਸਰਪੰਚਾਂ ਪੰਚਾਇਤਾਂ ਹਰ ਗੁੰਡੇ ਨੇ ਬਹੁਤ ਸਾਥ ਦਿੱਤਾ ਸੋ ਮੇਰਾ ਆਪਣਾ ਮਨ ਸੀ ਕਿ ਆਪਾਂ ਜਿਹੜੇ ਟੀਚਰਸ ਅਸੀਂ ਗਏ ਜਦੋਂ ਸਾਡਾ ਬਹੁਤ ਸਨਮਾਨ ਕੀਤਾ ਬਹੁਤ ਰਿਗਾਰਡ ਕੀਤਾ ਤੇ ਮੈਂ ਖੁਦ ਵੀ ਬਹੁਤ ਸਨਮਾਨ ਕਰਦਾ ਟੀਚਰਾਂ ਦਾ ਤੇ ਮੈਨੂੰ ਲੱਗਦਾ ਸੀ ਕਿ ਆਪਾਂ ਨੂੰ ਇਹਨਾਂ ਨੂੰ ਇੱਕ ਗੈਟ ਟੂਗੇਦਰ ਕਰਕੇ ਅਪਰੀਸ਼ੀਏਸ਼ਨ ਜਿਹੜੀ ਆ ਉਹ ਬਣਦੀ ਉਹ ਕੀਤੀ ਜਾਵੇ ਸੋ ਅੱਜ ਆਪਾਂ ਨੇ ਇੱਥੇ ਜਿੰਨੇ ਵੀ ਟੀਚਰ ਸੀਗੇ ਉਹ ਸਾਰੇ ਬੁਲਾਏ ਨੇ ਉਹ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਉਹ ਸਾਰੇ ਬੁਲਾਏ ਨੇ ਤੇ ਇਹਨਾਂ ਨੂੰ ਜਿਹੜਾ ਅਪਰੀਸ਼ੀਏਟ ਕੀਤਾ ਜਾ ਰਿਹਾ ਸੋ ਅੱਛਾ ਅੱਛੀ ਗੈਟ ਟੂਗੇਦਰ ਜਿਹੜੀ ਕੋਈ ਆ ਤੇ ਇੱਕ ਨਵਿਕਲੀ ਆ ਆਪਣੇ ਆਪ ਮੈਂ ਦੱਸਦਾ ਤੁਹਾਨੂੰ ਕਿ ਦੋ ਟੀਚਰ ਤਾਂ ਵੀ ਕਹਿੰਦੇ ਕਿ ਜ਼ਿੰਦਗੀ ਚ ਪਹਿਲੀ ਵਾਰੀ ਸਾਨੂੰ ਇਹ ਐਕਸਪੀਰੀਅੰਸ ਹੋਇਆ ਚੰਗਾ ਐਕਸਪੀਰੀਅੰਸ ਹੋਇਆ ਉਹ ਚੰਗਾ ਲੱਗਿਆ ਬਾਕੀ ਜਿਵੇਂ ਵੀ ਹੋਊਗਾ ਅੱਗੇ ਵੀ ਇਦਾਂ ਕਰਦੇ ਰਹਿਣਾ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜਿਹੜੇ ਟੀਚਰ ਨੇ ਉਹ ਸਾਡੇ ਦੇਸ਼ ਦੇ ਲਈ ਹਰ ਇੱਕ ਦੇਸ਼ ਦੇ ਲਈ ਉਹ ਇੱਕ ਬੈਕਬੋਨ ਸਾਬਿਤ ਹੁੰਦੇ ਨੇ ਕਿਉਂਕਿ ਜੇ ਟੀਚਰ ਚੰਗੇ ਨੇ ਤਾਂ ਜਿਹੜਾ ਬੱਚੇ ਜਿਹੜੇ ਨੇ ਉਹ ਵਧੀਆ ਪੜ੍ਹ ਲਿਖਣਗੇ ਤੇ ਅੱਗੇ ਜਾਣਗੇ ਤੇ ਭਵਿੱਖ ਜਿਹੜਾ ਜੋ ਜੋ ਲਹੂਗਾ ਇਹਦੇ ਨਾਲ ਨਾਲ ਆਪਾਂ ਇਹਨਾਂ ਦਾ ਬਣਦਾ ਜਿਹੜਾ ਸਨਮਾਨ ਉਹ ਵੀ ਕਰਿਆ ਜਾਵੇ ਸੋ ਮੈਂ ਆਪਣੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਸਾਰੇ ਜਣੇ ਖੁਸ਼ ਵੀ ਹੋਣਗੇ ਤੇ ਸਾਰੇ ਚੰਗਾ ਗੱਲ ਸਰ ਜੀ ਮਨ ਦੇ ਵਿੱਚ ਆ ਜ ਤੁਹਾਡੀ ਹੀ ਪ੍ਰਾਰਥਨਾ ਇਹ ਮਨ ਦੇ ਵਿੱਚ ਐਦਾ ਜੀ ਜਦੋਂ ਮੈਂ ਜਾਂਦਾ ਸੀਗਾ ਉੱਥੇ ਬਹੁਤ ਸਨਮਾਨ ਦਿੰਦੇ ਸੀ ਸਾਰੇ ਟੀਚਰ ਤੇ ਆਪਣਾ ਪੂਰਾ ਉਹਨਾਂ ਨੇ 100% ਐਫਰਟ ਕੀਤਾ ਸਿੱਖਿਆ ਕਰਾਉਣ ਤੇ ਨੂੰ ਸਕਸੈਸਫੁਲ ਕਰਨ ਦੇ ਲਈ ਸੋ ਪਿਛਲੇ ਸਮੇਂ ਅਦਰਾਣ ਦੇਖਿਆ ਆਪਾਂ ਅੰਗੋਲਾ ਕੀਤਾ ਰਿਹਾ ਸਾਰਿਆਂ ਨੂੰ ਪਰ ਮੇਰੇ ਮਨ 'ਚ ਇਹ ਸੀਗਾ ਕਿ ਆਪਾਂ ਇਹਨਾਂ ਨੂੰ ਸਨਮਾਨ ਜ਼ਰੂਰ ਦਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਮੈਂ ਤਾਂ ਦੱਸ ਦੇਣਾ ਚਾਹੁੰਦਾ ਕਿ ਮੈਂ ਖੁਦ ਵੀ ਟੀਚਰਾਂ ਬੀਅਰਡ ਕੀਤੀ ਹੋਈ ਐ ਸੋ ਮੈਨੂੰ ਮੈਨੂੰ ਆਪਣੀ ਜਮਾਤ ਦੇ ਤੇ ਆਪਣੀ ਕਲਾਸ ਦੇ ਲੋਕ ਲੱਗਦੇ ਨੇ ਸੋ ਮੈਨੂੰ ਲੱਗਦਾ ਕਿ ਮੈਂ ਇਹਨਾਂ ਦੇ ਨਾਲ ਇੱਕ ਰਾਪਤਾ ਜਿਹੜਾ ਮੇਰਾ ਵਧੀਆ ਬਣਿਆ ਤੇ ਕੰਫਰਟ ਜ਼ੋਨ 'ਚ ਅਸੀਂ ਸਾਰੇ ਕੰਮ ਕਰੀਕ ਲੁੱਜੇ ਜੀ ਸਰ ਪੰਜਾਬ 'ਚ ਪਹਿਲਾ ਓਵਰਲ ਹੈ ਜੀ ਇਹ ਮੇਰੇ ਖਿਆਲ ਚ ਪਹਿਲਾ ਆਪਣਾ ਹੀ ਹੋਊਗਾ ਪੰਜਾਬ ਦੇ ਵਿੱਚ ਹਲੇ ਤੱਕ ਤਾਂ ਕੋਈ ਮੈਨੂੰ ਦੇਖਣ ਨੂੰ ਨਹੀਂ ਰਿਹਾ ਬਾਕੀ ਇਹ ਸਾਰਾ ਹੋ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਸਾਰਾ ਚੱਲ ਰਿਹਾ ਸੋ ਉਹਨਾਂ ਦੀ ਦਿਸ਼ਾ ਨਿਰਦੇਸ਼ ਨੇ ਉਹਨਾਂ ਦਾ ਗਾਈਡੈਂਸ ਚੰਗੀਆਂ ਸੋ ਅਸੀਂ ਸਾਰੇ ਚੰਗਾ ਕੰਮ ਕਰ ਲੱਗੇ ਹਾਂ ਧੰਨਵਾਦ ਸਤਿ ਸ਼੍ਰੀ ਅਕਾਲ ਮੇਰਾ ਨਾਮ ਕਮਲਜੀਤ ਕੌਰ ਹੈ ਆਰ ਵਰਕਿੰਗ ਐਸ ਡਿਪਟੀ ਡੀਓ ਫਤਿਹਗੜ ਸਾਹਿਬ ਆਜੋ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਸਕੂਲਾਂ ਦੇ ਵਿੱਚ ਕੋਆਪਰੇਸ਼ਨ ਦੇ ਨਾਲ ਕੰਮ ਕੀਤਾ ਗਿਆ ਉਹਨੂੰ ਅਪਰੀਸ਼ੀਏਟ ਕਰਨ ਦੇ ਲਈ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਰਦਾਰ ਅੰਦਰ ਸਿੰਘ ਜੀ ਦੇ ਵੱਲੋਂ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਹੈ ਜਿਹਦੇ ਵਿੱਚ ਸਾਰੇ ਦਾ ਪੂਰਾ ਸਨਮਾਨ ਦਿੱਤਾ ਜਾਣਾ ਹੈ ਸਾਰੇ ਸਕੂਲ ਮੁਖੀ ਸਾਡੇ ਪ੍ਰਿੰਸੀਪਲ ਸਹਿਬਾਨ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਔਰ ਮੇਰੀ ਪੂਰੀ ਲਾਈਫ ਦੇ ਵਿੱਚ ਵੀ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਵਿਧਾਇਕ ਦੇ ਵੱਲੋਂ ਆਪਣੀ ਜੇਬ ਦੇ ਵਿੱਚੋਂ ਪੈਸਾ ਕਰਕੇ ਇਹ ਪ੍ਰੋਗਰਾਮ ਕੀਤਾ ਗਿਆ ਕਿ ਉਹਨਾਂ ਨੇ ਟੀਚਰਸ ਨੂੰ ਅਪਰੀਸ਼ੀਏਟ ਕਰ ਦਿੱਤਾ ਹੈ ਔਰ ਟੀਚਰਸ ਨੂੰ ਉਹ थैंकफुल ਅਸੀਂ ਸਾਰੇ ਵਿਭਾਗ ਦੇ ਵੱਲੋਂ ਉਹਨਾਂ ਦੇ थैंकफुल ਲੱਗੇ ਆ ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਇੱਕ ਨਵेकਲਾ ਕਿਸਮ ਦਾ ਕਾਰਜ ਹੈਗਾ ਸਾਰੇ ਅਧਿਆਪਕ ਸਹਿਬਾਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿਉਂਕਿ ਸਾਡੇ ਵੱਲੋਂ ਸਾਨੂੰ ਸਪੈਸ਼ਲੀ ਬਲਾਕੇ ਲੰਚ ਕਰਵਾਇਆ ਗਿਆ ਸਨਮਾਨ ਕੀਤਾ ਗਿਆ ਤੇ ਇਹ ਹਰ ਕਿਸੇ ਲਈ ਬਹੁਤ ਪ੍ਰੋਬਲਿਮ ਵਾਲੀ ਗੱਲ ਹੈ ਇਸ ਲਈ ਮੈਂ ਫਰਮ ਦਾ ਡਿਪਾਰਟਮੈਂਟ ਫਰਮ ਦਾ ਕੋਰ ਆਫ ਮਾਈ ਹਰਟ ਸਾਰਿਆਂ ਦਾ ਐਮਐਲਏ ਸਾਹਿਬਾਨਾਂ ਦੀ ਟੀਮ ਦਾ ਬਹੁਤ ਥੈਂਕ ਯੂ ਕਰਦੀ ਹੈ ਜੀ ਬਹੁਤ ਬਹੁਤ ਸ਼ੁਕਰੀਆ